ਇਲੈਕਸ਼ਨ ਤੋਂ ਪਹਿਲਾਂ ਬਟਾਲਾ ਪੁਲਿਸ ਨੂੰ ਇੱਕ ਬਹੁਤ ਵੱਡੀ ਕਾਮਯਾਬੀ ਮਿਲੀ ਹੈ ਜਿਸ ਵਿੱਚ ਜਾਲੀ ਕਰੰਸੀ 30 ਲੱਖ ਰੁਪਏ ਬਰਾਮਦ ਕੀਤੀ ਦੀ ਹੈ ਦੱਸਿਆ ਜਾ ਰਿਹਾ ਹੈ ਕਿ ਇਸ ਦਾ ਸਰਗਨਾ ਜੇਲ੍ਹ ਦੇ ਵਿੱਚੋਂ ਬੈਠ ਕੇ ਤੇ ਇਹ ਆਪਰੇਟ ਕਰ ਰਿਹਾ ਸੀ ਇੱਕ ਪਤੀ ਪਤਨੀ ਨੂੰ ਨਾਕੇਬੰਦੀ ਦੇ ਦੌਰਾਨ ਜਿਹੜਾ ਉਹ ਗ੍ਰਿਫਤਾਰ ਕੀਤਾ ਗਿਆ ਸਾਡੇ ਨਾਲ ਨੇ ਬਟਾਲਾ ਦੇ ਐਸਐਸਪੀ ਅਸ਼wini ਕੁਟਾਲਜੀ ਆਪਾਂ ਉਹਨਾਂ ਨਾਲ ਗੱਲ ਕਰਾਂਗੇ ਇਹ ਸਰ ਪੂਰਾ ਮਾਮਲਾ ਹੈ ਕੀ ਜੀ ਹਾਂ ਜੀ ਇਹਦੇ ਵਿੱਚ ਦੋ ਇੱਕ ਪਤੀ ਪਤਨੀ ਨੂੰ ਬਟਾਲਾ ਪੁਲਿਸ ਵੱਲੋਂ ਕੱਲ ਗ੍ਰਿਫਤਾਰ ਕੀਤੀ ਗਈ ਹੈ ਨਾਕੇਬੰਦੀ ਦੌਰਾਨ ਤੋ ਸੁਖਬੀਰ ਸਿੰਘ ਔਰ ਗੁਰਿੰਦਰ ਕੌਰ ਔਰ ਇਹਦਾ ਇੱਕ ਸਾਥੀ ਹੈ ਜੀ ਉਹ ਜੇਲ੍ਹ ਚ ਹੈਗਾ ਗੁਰਦੀਪ ਸਿੰਘ ਤੋ ਇਹ ਤਿੰਨਾਂ ਨੇ ਮਿਲ ਕੇ ਆਪਣੇ ਹੀ ਘਰ ਦੇ ਵਿੱਚ ਕਰੰਸੀ ਪ੍ਰਿੰਟ ਕਰਦੇ ਸੀ ਔਰ ਇਹਨਾਂ ਨੂੰ ਫਿਰ ਪਬਲਿਕ ਦੇ ਵਿੱਚ ਵੇਚ ਦੇ ਸੀਗੇ ਔਰ ਪਬਲਿਕ ਨੂੰ ਪਤਾ ਨਹੀਂ ਚੱਲਦਾ ਕਿ ਮਤਲਬ ਆਮ ਬਹੁਤ ਹੀ ਆਮ ਜੋ ਲੋਕੀ ਹੁੰਦੇ ਨੇ ਉਹਨਾਂ ਨੂੰ ਪਤਾ ਨਹੀਂ ਹੁੰਦਾ ਜੋ 500000 ਰੁਪਏ ਦੇ ਵਿੱਚ ਜੋ ਆਪਣਾ ਇਹ ਜ਼ਿੰਦਗੀ ਗੁਜ਼ਾਉਂਦੇ ਤੋ ਫਿਰ ਉਹਨਾਂ ਦੇ ਨੁਕਸਾਨ ਹੁੰਦੇ ਸੀਗੇ ਇਹਦੇ ਵਿੱਚ ਤੋ ਕੱਲ ਜੋ ਆਪਣੇ ਕੋਲ ਇਨਫੋਰਮੇਸ਼ਨ ਸੀਗੀ ਕਿ ਇਸ ਤਰੀਕੇ ਦਾ ਇਥੇ ਮੂਵਮੈਂਟ ਹੋ ਸਕਦੀ ਹੈਗੀ ਔਰ ਉਸ ਇਨਫੋਰਮੇਸ਼ਨ ਦੇ ਬੇਸਿਸ ਤੇ ਅਸੀਂ ਇਹਨਾਂ ਨੂੰ ਗ੍ਰਿਫਤਾਰ ਕੀਤੇ ਔਰ 30 ਲੱਖ ਰੁਪਏ ਔਰ 나ੜੀ ਜੋ ਸਮਾਨ ਹੈਗੇ ਇਹਨਾਂ ਦਾ ਉਹ ਸਾਰੇ ਰਿਕਵਰ ਹੋ ਗਏ ਜੀ ਜੀ ਜੇ ਗੱਲ ਕੀਤੀ ਜਬ ਹੁਣ ਤੱਕ ਮਾਰਕੀਟ ਦੇ ਵਿੱਚ ਕਿੰਨੀ ਕਰੰਸੀ ਜੜੀ ਚਲੀ ਇਹਦੇ ਵਿੱਚ ਇਹਨਾਂ ਦੇ ਜੋ ਸਾਡੀ ਹਾਲੇ ਤੱਕ ਦੀ ਜੋ ਪੁੱਛਗਿੱਛ ਦੇ ਵਿੱਚ ਇਹ ਚੀਜ਼ ਆਈ ਇਹ 35 ਲੱਖ ਦਾ ਜੋ ਹੈ ਇਹਨਾਂ ਨੇ ਪ੍ਰਿੰਟ ਕੀਤਾ ਸੀਗਾ 5 ਲੱਖ ਇਹਨਾਂ ਨੇ ਆਲਰੇਡੀ ਦੇ ਦਿੱਤੀ ਹੈ ਤਕਰੀਬਨ 6-7 ਮਹੀਨੇ ਪਹਿਲੇ ਔਰ ਹੁਣ 30 ਲੱਖ ਜੋ ਹੈ ਉਹ ਹੁਣ ਰਿਕਵਰ ਹੋ ਗਏ ਜੀ ਜੀ ਹਾਲੇ ਜਿੰਨਾ ਲੋਕਾਂ ਨੂੰ ਕਰੰਸੀ ਦਿੱਤੀ ਗਈ ਹੈ ਉਹਨਾਂ ਬਾਰੇ ਕੁਝ ਹੋਰ ਜਾਣਕਾਰੀ ਆ ਸਕਦੀ ਨਹੀਂ ਜੀ ਹਾਲੇ ਤੱਕ ਉਹਦੇ ਵਿੱਚ ਨਹੀਂ ਹੈ ਹਾਲੇ ਉਹ ਤੀਜਾ ਜੋ ਮੁਰਜਮ ਹੈ ਉਹਨਾਂ ਨੂੰ ਆਪਾਂ ਪ੍ਰੋਡਕਸ਼ਨ ਵਾਲੰਟ ਤੇ ਲੈ ਕੇ ਆ ਰਹੇ ਨੇ ਉਹਨਾਂ ਵੱਲੋਂ ਅੱਗੇ ਦੀ ਸਾਨੂੰ ਖੁਲਾਸੇ ਹੋ ਸਕਦੇ ਨੇ ਕਿ ਉਹਨੇ ਅੱਗੇ ਕਿੰਨਾਂ ਨੂੰ ਦਿੱਤੀ ਹੈਗੀ ਹੈ ਔਰ ਕਦੇ ਵਾਰਸੇ ਦਿੰਦੇ ਨੇ ਇਹ ਕਿੱਥੋਂ ਦੇ ਰਹਿਣ ਵਾਲੇ ਤੇ ਕਿਤੇ ਕਿਤੇ ਬਿਲਡ ਕਰਦੇ ਇਹ ਤਰਸੀਕੇ ਥਾਣੇਦਾਰ ਰਹਿਣ ਵਾਲੇ ਹੈ ਜੀ ਅੰਮ੍ਰਿਤਸਰ ਦਿਹਾਤੀ ਜ਼ਿਲ੍ਹੇ ਦਾ ਔਰ ਦੋ ਇਹ ਦੋਵੇਂ ਉਥੋਂ ਦੀ ਆਪਣੇ ਕਰ ਦੇ ਵਿੱਚ ਹੀ ਇਹ ਬਣਾਉਂਦੇ ਸੀਗੇ ਜੀ ਜੀ ਦੇ ਪੁਲਿਸ ਕਿਸ ਤਰੀਕੇ ਨਾਲ ਪਤਾ ਲੱਗਾ ਕਿ ਇਹ ਗੰਦੇ ਜਿਹੜੀਆਂ ਕ੍ਰਾਈਮ ਸੀ ਇਹ ਐਜ਼ ਆ ਸੈੱਡ ਜੀ ਇਹ ਆਪਣੀ ਇੰਟੈਲੀਜੈਂਸ ਬੇਸਡ ਆਪਰੇਸ਼ਨ ਹੈ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀਗਾ ਉਸ ਤੇ ਬੇਸਡ ਔਨ ਦੈਟ ਇਨਫੋਰਮੇਸ਼ਨ ਅਸੀਂ ਕੀਤੇ ਹੈ ਜੀ ਥੈਂਕ ਯੂ ਹੁਣ ਇੱਕ ਨੋਟ ਲਾ ਕੇ ਕਿੱਥੀ ਚਾਹ ਹੈ ਅ ਪੁਚਕੀਸ਼ ਦੇ ਵਿੱਚੋਂ ਆਹੀ ਆਈ ਹੈ ਜੀ ਇਹਨਾਂ ਨੇ ਹਿਮਾਚਲ ਵੱਲ ਜਾਣਾ ਸੀ ਲੇਕਿਨ ਉਸ ਤੋਂ ਪਹਿਲੇ ਹੀ ਸਾਡਾ ਜੋ ਸਦਰ ਥਾਣਾ ਹੈ ਉहां ਪੇ ਸੈਦ ਮੁਬਾਰਕ ਪਿੰਡ ਦੇ ਵਿੱਚ ਨਕਾ ਲਾ ਕੇ ਉਹਨਾਂ ਨੂੰ ਉਥੇ ਗ੍ਰਿਫਤਾਰ ਕੀਤਾ ਕੀ ਇਲੈਕਸ਼ਨ ਵਿੱਚ ਵੀ ਵਰਤੀ ਜਾ ਸਕਦੀ ਹੈ? ਉਹਨਾਂ ਨੂੰ ਅਸੀਂ ਡਿਨਾਈ ਨਹੀਂ ਕਰ ਸਕਦੇ ਜੀ ਕਿਉਂਕਿ ਹਾਲੇ ਤੱਕ ਇਹਨਾਂ ਦੇ ਕੁਝ ਕਿਸ਼ਤੇ ਵਿੱਚ ਤੋਂ ਇਹ ਚੀਜ਼ ਆਈ ਨਹੀਂ ਹੈ ਕਿ ਇਹਨਾਂ ਨੇ ਮਤਲਬ ਕਿੰਨੂੰ ਦੇਣਾ ਸੀ ਔਰ ਉਹਨੇ ਕਿਾਦੇ ਵਾਸਤੇ ਯੂਜ਼ ਕਰਨਾ ਸੀਗਾ ਲੇਕਿਨ ਬਿਲਕੁਲ ਹੋ ਸਕਦਾ ਸੀ ਇਹਨੂੰ ਕੋਈ ਆਪਾਂ ਡਿਨਾਈ ਨਹੀਂ ਕਰ ਸਕਦੇ ਹਾਂ ਬਹੁਤ ਰਿੱਤਾਰੀਆਂ ਹੋ ਸਕਦੀਆਂ ਨੇ ਜਿਹੜੀ ਇਹ ਬਿਲਕੁਲ ਹੋ ਸਕਦੇ ਆ ਜੀ ਬਿਲਕੁਲ ਹੋ ਸਕਦੇ ਆ ਅਸੀਂ ਇਹਦੇ ਵਿੱਚ ਤਾਰ ਜੋ ਹੈਗੇ ਆਪਾਂ ਚੈੱਕ ਕਰ ਰਹੇ ਨੇ ਕੌਣ ਕੌਣ ਕਿਤੇ ਕਿਤੇ ਕਿਵੇਂ ਜੁੜੇ ਹੋਇਆ ਉਹ ਅਸੀਂ ਕਰ ਰਹੇ ਹਾਂ ਜੀ ਵੈਰੀਫਾਈ ਕਰ ਥੈਂਕ ਯੂ ਇਹ ਸਨਸ ਬਟਾਲਾ ਦੇ ਐਸਐਸਪੀ ਅਸ਼wini ਘਟਿਆਲ ਜੀ ਜਿਨ੍ਹਾਂ ਨੇ ਆਪ ਨੂੰ ਦੱਸਿਆ ਕਿ ਹੋਰ ਵੀ ਅਹਿਮ ਖਲਾਸੇ ਹੋ ਸਕਦੇ ਨੇ ਜਿਹੜੀ ਇਹਨਾਂ ਦੇ ਨਾਲ ਕਿਹੜੇ ਕਿਹੜੇ ਤਾਰ ਜੁੜੇ ਹੋਏ ਨੇ कैमरामैन सोनी कैमरा मैन सोनी कुमार बटाल देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप